ਲਓ ਜੀ, ਪੰਜਾਬ ਦੇ ਹਰ ਕਿਸਾਨ, ਤਕਰੀਬਨ ਹਰ ਕਿਸਾਨ ਦੀ ਬੈਂਕ ਦੇ ਵਿੱਚ ਲਿਮਟ ਤਾਂ ਚੱਲਦੀ ਆ। ਕਿਸਾਨ ਦਾ ਕੰਮ ਲਿਮਟਾਂ ਦੇ ਸਿਰ ਤੇ ਸਹਾਰੇ ਹੀ ਚੱਲਦਾ। ਲਿਮਟ ਭਰੀਏ ਕਿਵੇਂ? ਲਿਮਟ ਭਰੀ ਨਹੀਂ ਜਾਂਦੀ, ਲਿਮਟ ਘੁਮਾਈ ਨਹੀਂ ਜਾਂਦੀ, ਬੈਂਕ ਦੇ ਨਾਲ ਫਿਰ ਯੱਬ ਪੈ ਜਾਂਦਾ। ਇਹ ਯੱਬ ਕਿਉਂ ਪੈਂਦਾ? ਜਦੋਂ ਆਪਾਂ ਲਿਮਟ ਸਾਲ ਦੇ ਵਿੱਚ ਦੋ ਵਾਰੀ ਘੁਮਾਈ ਨਹੀਂ ਜਾਂਦੀ ਤਾਂ ਆਪਾਂ ਘੁਮਾਉਣੀ ਕਿਵੇਂ ਆ? ਆਪਾਂ ਪੈਸੇ ਭਰਨੇ ਵੀ ਨਹੀਂ ਤੇ ਆਪਣੇ ਸਿੱਧਾ ਕੰਮ ਸਹੀ ਹੋ ਜਾਣਾ। ਆਪਣਾ ਆੜ੍ਹਤੀਏ ਦੇ ਨਾਲ ਕੰਮ ਕਿਵੇਂ ਸਹੀ ਹੁੰਦਾ? ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਭਰਾਵੋ, ਜਿਵੇਂ ਕਿ ਆਪਾਂ ਆੜ੍ਹਤੀਏ ਦੇ ਕੋਲ ਆਪਾਂ ਫਸਲ ਵੇਚਦੇ ਹਾਂ, ਸਾਰਾ ਪੈਸਾ ਆਪਣਾ ਆੜ੍ਹਤੀਏ ਦੇ ਕੋਲੇ ਆ ਜਾਂਦਾ। ਸੋ ਜਿੰਨਾ ਵੀ ਉਹਦਾ ਬਣਦਾ ਹੁੰਦਾ, ਆੜ੍ਹਤੀਆ ਉਹ ਆਪਣਾ ਹਿਸਾਬ ਕੱਟ ਕੇ ਬਾਕੀ ਪੈਸੇ ਆਪਾਂ ਨੂੰ ਸਾਰੇ ਦੇ ਦਿੰਦਾ। ਉਹੀ ਕੰਮ ਆਪਾਂ ਹੁਣ ਬੈਂਕ ਦੇ ਨਾਲ ਕਰਨਾ। ਬੈਂਕ ਦੇ ਵਿੱਚ ਆਪਾਂ ਜਿਹੜਾ ਆਪਣੇ ਫਸਲ ਦੇ ਜੋ ਪੈਸਾ ਆਉਂਦਾ, ਉਹ ਆਪਣੇ ਹੁਣ ਖਾਤੇ ਦੇ ਵਿੱਚ ਆਉਂਦਾ। ਸੋ ਆਪਾਂ ਕੀ ਕਰਨਾ, ਜਿਹੜਾ ਆਪਣਾ ਲਿਮਟ ਵਾਲਾ ਖਾਤਾ ਹੁੰਦਾ, ਆਪਾਂ ਹੁਣ ਉਹ ਸਰਕਾਰ ਨੂੰ ਦੇ ਦੇਣਾਗਾ, ਜਿਸ ਦੇ ਵਿੱਚ ਆਪਣੀ ਲਿਮਟ ਵਾਲਾ ਖਾਤਾ, ਉਸ ਦੇ ਵਿੱਚ ਜਦੋਂ ਆਪਣੇ ਫਸਲ ਦੇ ਪੈਸੇ ਆਉਣਗੇ, ਸੋ ਆਪਣੀ ਜਿਹੜੀ ਲਿਮਟ ਆ ਉਹ ਆਪਣੇ ਆਪ ਭਰੀ ਜਾਣੀ ਆ, ਆਪਣੇ ਆਪ ਘੁਮਾਈ ਜਾਣੀ ਆ। ਸੋ ਜਦੋਂ ਆਪਣੇ ਪੈਸੇ ਉਹ ਖਾਤੇ ਦੇ ਵਿੱਚ ਆ ਗਏ, ਸੋ ਬਾਕੀ ਜੋ ਬਣਦਾ ਆਪਣਾ ਵਿਆਜ ਕੱਟ ਕੇ ਤੇ ਬਾਕੀ ਆਪਾਂ ਆਪਣੇ ਪੈਸੇ ਲੈ ਸਕਦੇ ਹਾਂ ਬੈਂਕ ਤੋਂ। ਤੇ ਬਾਕੀ ਇਹਦੇ ਵਿੱਚ ਗੱਲਾਂ ਦੋ ਆ ਵੀ ਇੱਕ ਤਾਂ ਆਪਣੀ ਲਿਮਟ ਘੁਮਾਈ ਜਾਂਦੀ ਆ ਤੇ ਦੂਜੇ ਨੰਬਰ ਤੇ ਕੀ ਆ ਵੀ ਆਪਣੀ ਜਿਹੜੀ ਲੱਖ ਨੂੰ ਮੰਨ ਲਓ ਸੱਤ ਪਰਸੈਂਟ ਵਿਆਜ ਪੈਂਦਾ, ਉਹਦੇ ਵਿੱਚ ਆਪਾਂ ਨੂੰ ਦੋ ਵਾਰ ਲਿਮਟ ਘੁਮਾਉਣ ਦੇ ਨਾਲ ਸਾਲ ਦੇ ਵਿੱਚ ਹੋਰ ਸਬਸਿਡੀ ਮਿਲਦੀ ਆ। ਮੰਨ ਲਓ ਆਪਾਂ ਨੂੰ ਤਿੰਨ ਪਰਸੈਂਟ ਵਿੱਚ ਸਬਸਿਡੀ ਆ ਗਈ ਤਾਂ ਆਪਣੀ ਉਹਦੇ ਵਿੱਚ ਚਾਰ ਪਰਸੈਂਟ ਦੇ ਹਿਸਾਬ ਦੇ ਨਾਲ ਆਪਣਾ ਵਿਆਜ ਬਣੂਗਾ। ਸੋ ਦੋ ਤਰ੍ਹਾਂ ਦੇ ਇਸ ਫਾਇਦੇ ਹੋ ਜਾਣੇ ਆ। ਇੱਕ ਤਾਂ ਆਪਣੀ ਲਿਮਟ ਟੁੱਟਦੀ ਨਹੀਂ ਗੀ, ਆਪਾਂ ਡਿਫਾਲਟਰ ਨਹੀਂ ਹੁੰਦੇ ਬੈਂਕ ਦੇ, ਆਪਾਂ ਨੂੰ ਕੋਈ ਕਹਿ ਨਹੀਂ ਸਕਦਾ। ਸੋ ਆਪਣੇ ਦੋਨੇ ਕੰਮ ਹੀ ਹੋ ਜਾਣੇ ਆ, ਕਿਉਂਕਿ ਜਦੋਂ ਆਪਣੇ ਕੋਲੇ ਫਸਲ ਦਾ ਪੈਸਾ ਆ ਜਾਂਦਾ, ਸੋ ਘਰਾਂ ਦੀਆਂ ਲੋੜਾਂ ਇੰਨੀਆਂ ਜ਼ਿਆਦੇ ਆ, ਇੰਨੇ ਖਰਚੇ ਜ਼ਿਆਦੇ ਆ ਵੀ ਆਪਾਂ ਤੋਂ ਪੈਸਾ ਮੱਲੋ ਮੱਲੀ ਹੱਥੋਂ ਨਿਕਲਦਾ ਜਾਂਦਾ। ਸੋ ਲਿਮਟ ਦੀ ਵਾਰੀ ਨੂੰ ਆਪਣੇ ਕੋਲ ਪੈਸਾ ਨਹੀਂ ਬਚਦਾ। ਸੋ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਪੈਸਾ ਲਿਮਟ ਦੇ ਖਾਤੇ ਵਿੱਚ ਆਊਗਾ ਤੇ ਉਸ ਤੋਂ ਬਾਅਦ ਆਪਾਂ ਉਹਨਾਂ ਦਾ ਵਿਆਜ ਕਟਵਾ ਕੇ ਤੇ ਬਾਕੀ ਆਪਾਂ ਪੈਸਾ ਵਾਪਸ ਲੈ ਸਕਦੇ ਹਾਂ। ਨਾਲੇ ਤਾਂ ਆਪਣਾ ਰਿਕਾਰਡ ਸਹੀ ਰਹੂਗਾ ਤੇ ਨਾਲੇ ਆਪਣੀ ਲਿਮਟ ਘੁਮਾਈ ਜਾਊਗੀ। ਸੋ ਭਰਾਵੋ, ਇਸ ਤਰ੍ਹਾਂ ਕਰਨ ਦੇ ਨਾਲ ਆਪਣਾ ਵਧੀਆ ਸਰਕਲ ਚੱਲਦਾ ਰਹੇਗਾ। ਬਾਕੀ ਤੁਸੀਂ ਸਾਰੇ ਆਪ ਸਿਆਣੇ ਆ। ਸੋ ਕਿਸੇ ਭਰਾ ਨੂੰ ਆਪਣਾ ਪੂਰਾ ਸਹੀ ਤਰ੍ਹਾਂ ਚੰਗੀ ਤਰ੍ਹਾਂ ਜਾਣ ਪਛਾਣ ਕਰਕੇ ਪੂਰੀ ਜਾਣਕਾਰੀ ਦੇ ਨਾਲ ਆਪਣਾ ਇਹ ਕੰਮ ਜੇ ਤੁਹਾਨੂੰ ਠੀਕ ਲੱਗਿਆ ਤਾਂ ਜ਼ਰੂਰ ਕਰਕੇ ਦੇਖਿਓ। ਸੋ ਵੀਡੀਓ ਕਰ ਦਿਓ ਸ਼ੇਅਰ ਤੇ ਬਹੁਤ ਬਹੁਤ ਧੰਨਵਾਦ ਜੀ।